ਹਮੇਸ਼ਾ ਹੀ ਇੱਥੇ ਸੀ ਬਈ ਨੂੰ ਕਰੋਨਾ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਬਾੜ ਆਉਣਗੇ, ਜਾਣਗੇ, ਲੇਕਿਨ ਸੋਨੂ ਸੂਦ ਤੇ ਉਹਦੀ ਭੈਣ ਮਾਲਵਿਕਾ ਹਮੇਸ਼ਾ ਪੰਜਾਬ ਤੇ ਪੂਰੇ ਦੇਸ਼ ਲਈ ਹਮੇਸ਼ਾ ਖੜੇ ਰਹਿਣਗੇ। ਸਮਾਨ ਰੱਖਿਆ ਉਹਨਾਂ ਦੇ ਵਿਚਾਰਿਆਂ ਦੇ ਕੋਲ, ਕਿਚਨਸ ਖਤਮ ਹੋ ਚੁੱਕੀਆਂ, ਲੇਕਿਨ ਉਹਨਾਂ ਦਾ ਜਜ਼ਬਾ ਖਤਮ ਨਹੀਂ ਹੋਇਆ। ਉਹ ਪੰਜਾਬ ਹੈ ਸਾਡਾ। ਅਚਾਨਕ ਸਵੇਰੇ ਸਾਢੇ ਚਾਰ ਵਜੇ ਬੰਬੇ ਤੋਂ ਨਿਕਲਿਆ ਔਰ ਸਿੱਧੇ ਅਸੀਂ ਸਿੱਧੇ ਕਪੂਰਥਲੇ ਪਹੁੰਚ ਗਏ। ਤੇ ਆਈਡੀਆ ਇਹੀ ਸੀ ਕਿ ਜਦੋਂ ਆਪ ਜਾਓ, ਤੁਸੀਂ ਉਹਨਾਂ ਨੂੰ ਮਿਲੋ ਲੋਕਾਂ ਨੂੰ, ਤੇ ਤੁਹਾਨੂੰ ਐਕਚੁਅਲ ਪ੍ਰੋਬਲਮ ਪਤਾ ਚੱਲੇ ਔਰ ਐਕਚੁਅਲ ਨੀਡ ਪਤਾ ਚੱਲੇ ਕਿ ਉਹਨਾਂ ਨੂੰ ਕੀ ਚਾਹੀਦਾ।
ਪਹਿਲਾਂ ਕਰੋਨਾ ਤੇ ਹੁਣ ਪੰਜਾਬ ਦੀ ਬਾੜ, ਇੱਕੋ ਇੱਕ ਨਾਮ ਪੰਜਾਬ ਦੇ ਵਿੱਚ ਆਉਂਦਾ ਸੀਗਾ, ਸੋਨੂ ਸੂਦ। ਸੂਦ ਫਾਊਂਡੇਸ਼ਨ ਵੱਲੋਂ ਲਗਾਤਾਰ ਜਿਹੜਾ ਹੈਗਾ ਮਾਲਵਿਕਾ ਸੂਦ ਵੱਲੋਂ ਪੂਰੇ ਕਰੋਨਾ ਕਾਲ ਦੇ ਵਿੱਚ ਜੋ ਸੇਵਾਵਾਂ ਦਿੱਤੀਆਂ ਗਈਆਂ, ਅੱਜ ਵੀ ਅਸੀਂ ਲੋਕ ਯਾਦ ਕਰਦੇ ਹਾਂ। ਹੁਣ ਉਸੇ ਤਰ੍ਹਾਂ ਹੀ ਜੇ ਗੱਲ ਕਰੀਏ ਪੰਜਾਬ ਦੇ ਬਾੜਾਂ ਦੀ, ਤੇ ਪੰਜਾਬ ਦੇ ਬਾੜਾਂ ਦੇ ਵਿੱਚ ਸੋਨੂ ਸੂਦ ਬੰਬੇ ਤੋਂ ਪਹੁੰਚ ਚੁੱਕੇ ਨੇ ਔਰ ਘਰ ਘਰ ਜਾ ਰਹੇ ਨੇ। ਕੱਲ ਜਿਹੜਾ ਹੈਗਾ ਉਹਨਾਂ ਵੱਲੋਂ ਅਜਨਾਲਾ, ਕਪੂਰਥਲਾ ਦੇ ਹੋਰ ਕਈ ਜ਼ਿਲ੍ਹੇ ਜਿਹੜੇ ਹੈਗੇ ਦੇਖੇ ਗਏ ਸੀ ਔਰ ਅੱਜ ਜਿਹੜਾ ਹੈਗਾ ਫਿਰੋਜ਼ਪੁਰ ਸਾਈਡ ਦੇ ਉੱਤੇ ਜਾ ਰਹੇ ਨੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਇਸ ਵੇਲੇ, ਜਿਸ ਤਰੀਕੇ ਨਾਲ ਸੋਨੂ ਸੂਦ ਦੀ ਕੋਠੀ ਜਿਹੜੀ ਸਮਾਨ ਦੇ ਨਾਲ ਭਰੀ ਪਈ ਹੈ। ਸੋਨੂ ਸੂਦ ਅੱਜ ਸਾਡੇ ਨਾਲ ਲੱਗੇ ਨੇ। ਸਰ, ਪਹਿਲਾਂ ਕਰੋਨਾ ਕਾਲ ਤੇ ਹੁਣ ਬਾੜ, ਸੋਨੂ ਫਿਰ ਉੱਥੇ।
ਸੋਨੂ ਤਾਂ ਹਮੇਸ਼ਾ ਹੀ ਇੱਥੇ ਸੀ ਬਈ ਨੂੰ ਕਰੋਨਾ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਬਾੜ ਆਉਣਗੇ, ਜਾਣਗੇ, ਲੇਕਿਨ ਸੋਨੂ ਸੂਦ ਤੇ ਉਹਦੀ ਭੈਣ ਮਾਲਵਿਕਾ ਹਮੇਸ਼ਾ ਪੰਜਾਬ ਤੇ ਪੂਰੇ ਦੇਸ਼ ਲਈ ਹਮੇਸ਼ਾ ਖੜੇ ਰਹਿਣਗੇ ਔਰ ਟਾਈਮ ਕਿਹੜਾ ਵੀ ਹੋਵੇ, ਅਹ, ਅਸੀਂ ਹਮੇਸ਼ਾ ਚੌਵੀ ਘੰਟੇ ਹਮੇਸ਼ਾ ਤਿਆਰ ਹਾਂ।
ਲਗਾਤਾਰ ਤੁਸੀਂ ਕੱਲ ਵਿਚਰੇ ਪਿੰਡਾਂ ਦੇ ਵਿੱਚ ਗਏ, ਕਿੱਦਾਂ ਦੇ ਹਾਲਾਤ ਹੈਗੇ ਨੇ? ਭਾਵੇਂ ਸਰਕਾਰਾਂ ਵੀ ਬਹੁਤ ਕਹਿੰਦੇ ਕੁਛ ਕਹਿੰਦੀਆਂ ਕਰ ਰਹੀਆਂ ਗਈਆਂ, ਪਰ ਸਮਾਜਿਕ ਸੰਸਥਾਵਾਂ ਬਹੁਤ ਵੱਧ ਕੇ ਅੱਗੇ ਆਈਆਂ।
ਦੇਖੀਏ, ਬਹੁਤ ਕਮੈਂਡੇਬਲ ਹੈ ਕਿ ਇੰਨੇ ਲੋਕੀ, ਮੈਂ ਕੱਲ ਦੇਖ ਰਿਹਾ ਸੀਗਾ, you know ਮੁਸਲਿਮ ਸਮੁਦਾਇ ਦੇ ਲੋਕ ਬੇਸ਼ੁਮਾਰ ਸਮਾਨ ਲੈ ਕੇ ਪਹੁੰਚੇ ਹੋਏ ਸੀ। ਯੂਪੀ ਤੋਂ ਲੋਕ, ਬਿਹਾਰ ਤੋਂ ਲੋਕ, you know Haryana ਤੋਂ ਲੋਕ ਲੋਕੀ ਸ- ਟਰਾਲੀਆਂ ਲੈ ਕੇ ਪਹੁੰਚੇ ਹੋਏ ਸੀ। ਤੇ ਇੰਨਾ ਅਹ, ਅੱਛਾ ਫੀਲ ਹੁੰਦਾ ਕਿ ਅੱਜ ਦੇ ਦੌਰ ਦੇ ਵਿੱਚ ਜਿੱਥੇ ਲੋਕੀ ਕਈ ਵਾਰ ਨਫ਼ਰਤਾਂ ਦੀਆਂ ਗੱਲਾਂ ਕਰਦੇ ਨੇ ਜਾਂ ਕੁਝ ਵੀ ਕਰਦੇ, ਉਹਦੇ ਦੌਰ ਦੇ ਵਿੱਚ ਸਾਰਾ ਦੇਸ਼ ਇਕੱਠਾ ਖੜਾ ਹੋਇਆ ਹੈ ਜ਼ਰੂਰਤ ਲਈ, ਇੱਕ ਦੂਜੇ ਦਾ ਹੱਥ ਫੜਨ ਲਈ। ਔਰ ਜਦੋਂ ਮੈਂ ਅਹ, ਪਿੰਡਾਂ 'ਚ ਜਾ ਕੇ ਲੋਕਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਉਹ ਘਰ ਪੂਰੇ ਪਾਣੀ 'ਚ ਡੁੱਬੇ ਹੋਏ ਆ, ਉਹਨਾਂ ਦੇ ਕੋਈ ਰਸਤਾ ਨਹੀਂ ਉਹਨਾਂ ਕੋਲ ਆਉਣ ਦਾ। ਅਹ, ਕਿਸ਼ਤੀਆਂ ਦੇ ਥਰੂ ਅਸੀਂ ਉੱਥੇ ਪਹੁੰਚੇ, ਕਿਸ਼ਤੀਆਂ ਦੇ ਥਰੂ ਉਹਨਾਂ ਨੂੰ ਅਹ, ਅਹ, ਇਲਾਜ ਪਹੁੰਚਦਾ। ਲੇਕਿਨ ਜਦੋਂ ਉਹਨਾਂ ਦੇ ਘਰੇ ਜਾਓ ਤੇ ਚਾਹ ਕੀ ਲਓਗੇ ਤੁਸੀਂ, ਪਹਿਲਾਂ ਪਾਣੀ ਲਓਗੇ? ਸਮਾਨ ਰੱਖਿਆ ਉਹਨਾਂ ਦੇ ਵਿਚਾਰਿਆਂ ਦੇ ਕੋਲ, ਕਿਚਨਸ ਖਤਮ ਹੋ ਚੁੱਕੀਆਂ, ਲੇਕਿਨ ਉਹਨਾਂ ਦਾ ਜਜ਼ਬਾ ਖਤਮ ਨਹੀਂ ਹੋਇਆ। ਉਹ ਪੰਜਾਬ ਹੈ ਸਾਡਾ।
ਸੋਨੂੰ ਕਹਿੰਦੇ ਪੰਜਾਬੀ ਕਿਤੇ ਚਿੱਠੀਆਂ ਪਾ ਕੇ ਨਹੀਂ ਜਾਂਦਾ, ਪੰਜਾਬੀ ਪਹੁੰਚ ਜਾਂਦਾ ਸਮਾਨ ਲੈ ਕੇ।
ਬਿਲਕੁਲ, ਅ, ਚਿੱਠੀਆਂ ਦੀ ਲੋੜ ਹੀ ਨਹੀਂ। ਪੰਜਾਬ ਅ, ਪੰਜਾਬੀ ਪੰਜਾਬੀ ਨੂੰ ਆਵਾਜ਼ ਦਊਗਾ ਤਾਂ ਪੰਜਾਬੀ ਉੱਥੇ ਹਮੇਸ਼ਾ ਖੜਾ ਰਹੂਗਾ। ਕੱਲ ਵੀ ਜਦੋਂ ਮੈਂ ਗਿਆ ਉੱਥੇ, ਅ, ਕਿਸੇ ਨੂੰ ਪਤਾ ਨਹੀਂ ਸੀ, ਮੈਂ ਅਚਾਨਕ ਸਵੇਰੇ ਸਾਢੇ ਚਾਰ ਵਜੇ ਬੰਬੇ ਤੋਂ ਨਿਕਲਿਆ ਔਰ ਸਿੱਧੇ ਅਸੀਂ ਸਿੱਧੇ ਕਪੂਰਥਲੇ ਪਹੁੰਚ ਗਏ। ਤੇ ਆਈਡੀਆ ਇਹੀ ਸੀ ਕਿ ਜਦੋਂ ਆਪ ਜਾਓ, ਤੁਸੀਂ ਉਹਨਾਂ ਨੂੰ ਮਿਲੋ ਲੋਕਾਂ ਨੂੰ, ਤੇ ਤੁਹਾਨੂੰ ਐਕਚੁਅਲ ਪ੍ਰੋਬਲਮ ਪਤਾ ਚੱਲੇ ਔਰ ਐਕਚੁਅਲ ਨੀਡ ਪਤਾ ਚੱਲੇ ਕਿ ਉਹਨਾਂ ਨੂੰ ਕੀ ਚਾਹੀਦਾ, ਤਾਂ ਕਿ ਅ, ਜਾਣਾ ਤਾਂ ਹੀ you know ਕੋਈ ਜ਼ਰੂਰਤ, ਜੇ ਜ਼ਰੂਰਤਮੰਦ ਦੀ ਮਦਦ ਹੀ ਨਾ ਹੋਈ, ਜਿਹੜੀ ਉਹਨੂੰ ਚੀਜ਼ ਚਾਹੀਦੀ ਹੈ ਤੇ ਫਾਇਦਾ ਕੀ ਹੈ? ਤੇ ਇਸ ਲਈ ਕੋਸ਼ਿਸ਼ ਹੈ ਕਿ ਜਾ ਕੇ ਅਸੀਂ ਪੁੱਛਦੇ ਹਾਂ ਕੀ ਚਾਹੀਦਾ, ਉਹੀ ਦਵਾਂਗੇ।
ਕੱਲ ਤੁਸੀਂ ਇੱਕ ਮਾਂ ਦਾ ਦਰਦ ਦੇਖਿਆ, ਮਾਂ ਦੀਆਂ ਅੱਖਾਂ ਦੇ ਆਂਸੂ ਦੇਖੇ, ਬੱਚੇ ਦਾ ਹਾਲ ਪੁੱਛਿਆ, ਬੱਚੇ ਨੂੰ ਕੋਈ ਪ੍ਰੋਬਲਮ ਸੀ ਬਹੁਤ ਵੱਡੀ।
ਬਿਲਕੁਲ, ਅਹ, ਇੱਕ ਅਭਿਜੋਤ ਨਾਮ ਦਾ ਲੜਕਾ ਜਿਹੜਾ ਅਜਨਾਲੇ ਅਹ, ਦੇ ਏਰੀਆ ਦੇ ਵਿੱਚ ਸੀਗਾ, ਉੱਥੋਂ ਇੱਕ you know ਬਹੁਤ ਵੱਡੀ ਨਿਊਜ਼ ਉੱਠੀ ਕਿ ਉਹਨੂੰ ਤਕਲੀਫ ਹੈ ਔਰ ਪਹੁੰਚ ਨਹੀਂ ਪਾ ਰਿਹਾ ਸੀ ਉਹ ਇਲਾਜ ਲਈ, ਔਰ ਉਸੇ ਨੂੰ ਅਸੀਂ you know ਹਸਪਤਾਲ 'ਚ ਉਹਦਾ ਇਲਾਜ ਹੁਣ ਸ਼ੁਰੂ ਹੋ ਗਿਆ, ਠੀਕ ਹੈ, ਟਾਈਮ ਲੱਗੂਗਾ, ਉਹਨੂੰ ਕਿਡਨੀ ਦੀ ਪ੍ਰੋਬਲਮ ਸੀ। ਫਿਰ ਕੱਲ ਮੈਂ ਇੱਕ ਪਿੰਡ ਗਿਆ ਅਹ, ਸੁਲਤਾਨਪੁਰ ਲੋਧੀ ਕੋਲ, ਤੇ ਉੱਥੇ ਵੀ ਇੱਕ ਬੱਚੇ ਇਦਾਂ ਹੀ ਉਹਨੂੰ ਬੜੀ ਪ੍ਰੋਬਲਮਸ, ਲੇਕਿਨ ਸਮਾਈਲ ਕਰੀ ਆ, ਸਾਡੇ ਕੋਲ ਬੈਠਾ ਰਿਹਾ, ਤੇ ਮੈਨੂੰ ਦੇਖ ਕੇ ਬੜਾ ਦੁੱਖ ਜਿਹਾ ਹੋ ਰਿਹਾ ਸੀ ਕਿ ਵਿਚਾਰੇ ਇੰਨੀ ਔਖਾ ਹੈ ਪਰ ਉਹਦੀ ਸਮਾਈਲ ਨਹੀਂ ਉਹਨੇ ਛੱਡੀ। ਤੇ ਆਈਡੀਆ ਇਹੀ ਹੈ ਕਿ ਅਹ, ਜੇ ਅਸੀਂ ਇਸ ਲਾਇਕ ਹੈ ਕਿ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ ਤਾਂ ਬਚਾਉਣਾ ਜ਼ਰੂਰੀ ਹੈ, ਨਹੀਂ ਤਾਂ ਫਿਰ ਅਹ, ਜੀਣ ਦਾ ਕੋਈ ਫਾਇਦਾ ਨਹੀਂ।
ਤਾਂ ਕਰੋਨਾ ਕਾਲ ਦੇ ਵਿੱਚ ਵੀ ਇਦਾਂ ਦੇ ਕਾਫੀ ਕੇਸ ਆਏ ਸੀ, ਦੇਖੇ ਸੀਗੇ ਕਿ ਬਹੁਤ ਸਾਰੇ ਅਹ, ਲੋਕਾਂ ਨੇ ਤੁਹਾਨੂੰ Facebook ਦੇ ਉੱਤੇ ਵੀ, ਤੁਹਾਡੇ ਗਰੁੱਪਾਂ ਦੇ ਵਿੱਚ ਵੀ, WhatsApp ਦੇ ਉੱਪਰ ਵੀ ਮੈਸੇਜ ਪਾਏ ਸੀ ਕਿ ਸਾਨੂੰ ਮਦਦ ਦੀ ਲੋੜ ਹੈ। ਹੁਣ ਵੀ ਤੁਹਾਡੇ ਕੋਲ ਲੋਕ ਬਹੁਤ ਜ਼ਿਆਦਾ ਜਿਹੜੇ ਅਪਰੋਚ ਕਰ ਰਹੇ ਨੇ, ਜਿਸ ਤਰੀਕੇ ਨਾਲ ਵੀਡੀਓ ਵਾਇਰਲ ਹੋ ਰਹੀਆਂ ਨੇ, "ਸੋਨੂ ਹਮਾਰੇ ਗਾਂਵ ਮੇਂ ਆਓ"।
ਮੈਂ ਸਾਰੇ ਪਿੰਡਾਂ 'ਚ ਪਹੁੰਚਣ ਦੀ ਕੋਸ਼ਿਸ਼ ਕਰੂੰਗਾ। ਅਹ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਲਮੋਸਟ ਦੋ ਹਜ਼ਾਰ ਪਿੰਡ ਨੇ ਜਿਹੜੀ ਤਕਲੀਫਾਂ ਦੇ ਵਿੱਚ ਨੇ। ਅਹ ਹਰ ਥਾਂ ਤੇ ਪਹੁੰਚਣ ਨੂੰ ਸਾਨੂੰ ਬਹੁਤ ਟਾਈਮ ਲੱਗੂਗਾ, ਲੇਕਿਨ ਅਸੀਂ ਕੋਸ਼ਿਸ਼ ਕਰਕੇ ਉਹਦੀਆਂ ਰਿਪੋਰਟ ਸਾਰੀਆਂ ਲੈ ਰਹੇ ਨੇ, ਜਿੰਨੇ ਪਿੰਡਾਂ 'ਚ ਜਾ ਸਕੇ ਓਨੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਆਈਡੀਆ ਇਹੀ ਹੈ ਕਿ ਜਿਹੜੇ ਪਿੰਡ ਜਿੱਥੇ ਜ਼ਰੂਰਤ ਹੈ, ਚਾਹੇ ਸਾਨੂੰ ਫੋਨ ਕਾਲ ਦੇ ਥਰੂ ਪਤਾ ਚੱਲੇ ਜਾਂ ਸਾਨੂੰ ਜਾ ਕੇ ਪਤਾ ਚੱਲੇ, ਅਸੀਂ ਜ਼ਰੂਰ ਅਹ, ਅਹ, ਜਿਹੜੀ ਤਕਲੀਫ ਉਹ ਦੂ- ਜ਼ਰੂਰ ਦੂਰ ਕਰਾਂਗੇ।